ਅਸੀਂ ਜੀ ਸਰਦਾਰ ਸ਼੍ਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਹਜ਼ੂਰੀ ਦੇ ਵਿੱਚ ਅਸੀਂ ਜਿਹੜਾ ਕੀ ਹੈ ਗਰਾਊਂਡ, ਮਤਲਬ ਅਸੀਂ ਬੱਚਿਆਂ ਨਾਲ ਵਾਅਦਾ ਕੀਤਾ ਤਾ, ਕਮਿਟਮੈਂਟ ਕੀਤਾ ਤਾ। ਪਹਿਲੇ ਆਧਾਰ ਤੇ ਆਪਾਂ ਜਿੱਤ ਕੇ ਮਤਲਬ ਅਸੀਂ ਕਿਹਾ ਮਤਲਬ ਬੱਚਿਆਂ ਨੂੰ ਗਰਾਊਂਡ ਕ੍ਰਿਕਟ ਦਾ ਜ਼ਰੂਰ ਬਣਾਇਆ ਜਾਊਗਾ। ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਆ, ਆਪਾਂ ਖੁਦ ਕੰਮ ਕਰਦੇ ਪਏ, ਸਭ ਕੁਝ ਆਪ ਕਰਦੇ ਪਏ। ਅਸੀਂ ਮੰਤਰੀ ਸਾਹਿਬ ਨੂੰ ਪਹਿਲੇ ਆਧਾਰ ਤੇ ਕਿਹਾ ਤਾ ਜੀ, ਦੂਜਾ ਨੰਬਰ ਅਸੀਂ ਵੀਡੀਓ ਮੈਡਮ ਨੂੰ ਕਿਹਾ।
ਓਕੇ, ਸੋ ਹੁਣ ਇਹ ਗਰਾਊਂਡ ਹੈ ਜਿਹੜਾ ਬਣ ਕੇ ਤਿਆਰ ਹੋ ਰਿਹਾ ਹੈ। ਕਿਆ ਕਹਿਣਾ ਚਾਹੋਗੇ ਮੰਤਰੀ ਸਾਹਿਬ ਨੂੰ ਤੁਸੀਂ?
ਮੰਤਰੀ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਸਭ ਤੋਂ ਜ਼ਿਆਦਾ ਜਿੰਨਾ ਹੋ ਜਾਵੇ ਉਨਾ ਥੋੜਾ ਜੀ।
ਜੀ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਮਾਤਾ ਦੀ ਸਾਰੇ ਦੋਸਤਾਂ ਨੂੰ। ਅੱਜ ਅਸੀਂ ਖੜੇ ਆ ਪਿੰਡ ਜੋਹਲ ਦੇ ਵਿੱਚ, ਰਾਮਪੁਰ ਸਾਹਨੀ ਦੇ ਨਜ਼ਦੀਕ ਨਜ਼ਦੀਕ ਵਾਰਡ ਨੰਬਰ ਬਾਰਾਂ। ਇਹ ਜਿਹੜਾ ਸਾ- ਸਾਹਮਣੇ ਸਾਡੇ ਕੁਝ ਚਿਰ ਪਹਿਲਾਂ ਸਾਡੇ ਮੰਤਰੀ ਸਾਹਿਬ ਜੀ ਇਹ ਗਰਾਊਂਡ ਦਾ ਉਦਘਾਟਨ ਕਰਕੇ ਗਏ ਤੇ ਜਿੱਦਾਂ ਪੰਚਾਇਤ ਨਵੀਂ ਬਣੀ ਹੈ, ਇਹ ਸਾਡੇ ਕੋਲ ਸਰਪੰਚ ਸਾਹਿਬ ਆਏ ਤੇ ਇਹ ਜਿਹੜਾ ਸਾਡਾ ਲੋਕਾਂ ਦੀ ਆਵਾਜ਼ ਹੈ ਕਿ ਇਹ ਗਰਾਊਂਡ ਹੈ ਥੋੜਾ ਵੱਡਾ ਹੋਣਾ ਚਾਹੀਦਾ ਹੈ। ਅਸੀਂ ਇਕੱਠੇ ਰਲ ਮਿਲ ਕੇ ਮੰਤਰੀ ਸਾਹਿਬ ਕੋਲ ਗਏ, ਬੇਨਤੀ ਕੀਤੀ ਔਰ ਅੱਜ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਇਹ ਗਰਾਊਂਡ ਹੈ ਕਾਫੀ ਵੱਡਾ ਗਰਾਊਂਡ ਹੈ ਬੱਚਿਆਂ ਦਾ ਖੇਡਣ ਵਾਸਤੇ, ਇਹ ਬਿਲਕੁਲ ਤਿਆਰ ਕੀਤਾ ਜਾ ਰਿਹਾ ਹੈ। ਸੋ ਇੱਕ ਪਾਸੇ ਜਿੱਥੇ ਹੜ੍ਹਾਂ ਦੀ ਮਾਰ ਕਰਕੇ ਮੰਤਰੀ ਸਾਹਿਬ ਆਪਣੇ ਰੁਝੇਵਿਆਂ ਦੇ ਵਿੱਚ ਬਿਜ਼ੀ ਹੈ, ਲੋਕਾਂ ਨੂੰ ਜਿਹੜੀ ਮਾਲੀ ਸਹਾਇਤਾ, ਰਾਸ਼ਨ, ਕਿੱਟਾਂ ਔਰ ਦਵਾਈਆਂ, ਹਰੇਕ ਚੀਜ਼ ਦੀ ਜਿਹੜੀ ਹੈ ਉਹ ਸੁਵਿਧਾ ਦੇ ਰਿਹਾ ਉਹਨਾਂ ਨੂੰ, ਲੋਕਾਂ ਨੂੰ ਘਰ ਘਰ ਜਾ ਕੇ ਉਹਨਾਂ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਉਹ ਬਣੀਆਂ ਹੋਈਆਂ ਹੈ। ਔਰ ਦੂਸਰੇ ਪਾਸੇ ਜਿਹੜੇ ਵਿਕਾਸ ਕਾਰਜ ਹੈ ਉਹ ਵੀ ਲਗਾਤਾਰ ਜਾਰੀ ਹੈ। ਸੋ ਅਸੀਂ ਬਹੁਤ ਬਹੁਤ ਧੰਨਵ ਧੰਨਵਾਦ ਕਰਦੇ ਹਾਂ ਸਾਡੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਪੰਜਾਬ ਜੀ ਦਾ, ਜਿਹੜੇ ਨਿਸਵਾਰਥ ਭਾਵ ਦੇ ਨਾਲ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ। ਬਹੁਤ ਬਹੁਤ।